ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਗੀਤ ਨੂੰ ਤੁਸੀਂ ਸਾਰਿਆਂ ਨੇ ਬਹੁਤ ਪਸੰਦ ਕੀਤਾ ਸੀ। ਅੱਜ ਜਿਹੜਾ ਮੈਂ ਗੀਤ ਲੈ ਕੇ ਆਇਆ, ਇਹ ਹੈ ਇੱਕ ਰੁੱਖ ਦੇ ਬਾਰੇ ਦੇ ਵਿੱਚ, ਕਿਉਂਕਿ ਅਸੀਂ ਅੱਜ ਰੁੱਖਾਂ ਨੂੰ ਸਾੜਦੇ ਜਾ ਰਹੇ ਹਾਂ, ਵੱਢਦੇ ਜਾ ਰਹੇ ਹਾਂ, ਪਰ ਨਵੇਂ ਰੁੱਖ ਨਹੀਂ ਲਾ ਰਹੇ। ਸੋ ਰੁੱਖ ਤੋਂ ਸਾਨੂੰ ਮੂੰਹ ਸੁੱਚਾ ਕਰਨ ਵਾਸਤੇ ਦਾਤਣਾਂ ਮਿਲਦੀਆਂ ਨੇ, ਰੁੱਖ ਤੋਂ ਸਾਨੂੰ ਲੱਕੜ ਪ੍ਰਾਪਤ ਹੁੰਦੀ ਹੈ, ਰੁੱਖ ਤੋਂ ਸਾਨੂੰ ਛਾਂ ਮਿਲਦੀ ਹੈ, ਰੁੱਖਾਂ ਤੋਂ ਸਾਨੂੰ ਆਕਸੀਜਨ ਮਿਲਦੀ ਹੈ, ਰੁੱਖਾਂ ਤੋਂ ਕੁੱਲ ਮਿਲਾ ਕੇ ਦੇਖਿਆ ਜਾਏ ਤਾਂ ਸਾਨੂੰ ਜੀਵਨ ਮਿਲਦਾ ਹੈ। ਹਰ ਇਨਸਾਨ ਨੂੰ ਰੁੱਖ ਲਾਉਣੇ ਚਾਹੀਦੇ ਨੇ ਤੇ ਪਾਣੀ ਪਾ ਕੇ ਉਹਨਾਂ ਨੂੰ ਪਾਲਣਾ ਚਾਹੀਦਾ ਹੈ। ਸੋ ਅੱਜ ਜੋ ਕਵਿਤਾ ਰੂਪੀ ਗੀਤ ਹੈ, ਸੁਣ ਕੇ ਦੱਸਿਓ ਕਿ ਇਸ ਦੇ ਬੋਲ ਤੁਹਾਨੂੰ ਕਿਵੇਂ ਦੇ ਲੱਗੇ, ਔਰ ਜੇ ਚੰਗਾ ਲੱਗੇ ਤਾਂ ਸਾਰਿਆਂ ਨੂੰ ਸ਼ੇਅਰ ਵੀ ਕਰਿਓ ਜੀ। ਆਓ ਸੁਣਦੇ ਹਾਂ। ਰੁੱਖ ਆਖਦਾ ਬੰਦੇ ਨੂੰ, ਕਿਉਂ ਦੇਨਾ ਤੂੰ ਮੈਨੂੰ ਚੀਰੇ? ਰੁੱਖ ਆਖਦਾ ਬੰਦੇ ਨੂੰ, ਕਿਉਂ ਦੇਨਾ ਤੂੰ ਮੈਨੂੰ ਚੀਰੇ? ਮੈਂ ਤੈਨੂੰ ਦੱਸ ਕੀ ਨਹੀਂ ਦਿੱਤਾ, ਭੁੱਲ ਗਿਆ ਤੂੰ ਮੈਨੂੰ ਵੀਰੇ। ਮੈਂ ਤੈਨੂੰ ਦੱਸ ਕੀ ਨਹੀਂ ਦਿੱਤਾ, ਭੁੱਲ ਗਿਆ ਤੂੰ ਮੈਨੂੰ ਵੀਰੇ। ਹਾਕੀ ਬੈਟ ਤੇ ਗੁੱਲੀ ਡੰਡਾ ਮੇਰੇ ਨਾਲ ਬਣਾਇਆ ਤੂੰ, ਮੈਨੂੰ ਕੱਟ ਕੇ ਰੰਬੀ ਦਾਤੀ ਹਰ ਦਸਤੇ ਵਿੱਚ ਪਾਇਆ ਤੂੰ। ਕੁਰਸੀ ਮੇਜ਼ ਪਲੰਗ ਤੇ ਪੀੜ੍ਹਾ ਦਰਵਾਜ਼ਾ ਜੋੜ ਚੜਾਇਆ ਤੂੰ, ਮੇਰੇ ਟਹਿਣੀ ਲਮਕ ਲਮਕ ਕੇ ਬਚਪਨ ਖੇਡ ਹੰਢਾਇਆ ਤੂੰ। ਰੋਟੀ ਟੁੱਕ ਪਕਾਉਣ ਵਾਸਤੇ ਚੁੱਲ੍ਹੇ ਦੇ ਵਿੱਚ ਪਾਇਆ ਤੂੰ, ਹਲ ਸੁਹਾਗੇ ਨਾਲ ਵੀ ਮੇਰਾ ਚੰਗਾ ਜ਼ੋਰ ਅਜਮਾਇਆ ਤੂੰ। ਗੱਤੇ ਪੇਪਰ ਦੇ ਵਿੱਚ ਮੈਨੂੰ ਭੋਰ ਕੇ ਪਾਇਆ ਜਾਂਦਾ ਏ, ਕਿਸ਼ਤੀ ਅਤੇ ਜਹਾਜ਼ਾਂ ਦੇ ਵਿੱਚ ਮੈਨੂੰ ਲਾਇਆ ਜਾਂਦਾ ਏ। ਅੰਤਮ ਵੇਲੇ ਨਾਲ ਹੀ ਤੇਰੇ ਚਿਖਾ ਤੇਰੀ ਵਿੱਚ ਸੜਦਾ ਹਾਂ, ਅੱਜ ਮੇਰੀ ਹੋਂਦ ਨੂੰ ਖਤਰਾ ਹੈ, ਇਸੇ ਲਈ ਤਰਲੇ ਕਰਦਾ ਹਾਂ। ਅਕਰਪੁਰੀ ਖੁਦ ਨੂੰ ਸਮਝਾ, ਮੇਰੇ ਤੂੰ ਹੁਣ ਬੀਜ ਲਗਾ, ਸੁੱਕ ਰਿਹਾ ਹਾਂ ਪਾਣੀ ਪਾ। ਮੇਰੇ ਨਾਲ ਨੇ ਤੇਰੇ ਸਾਹ, ਮੇਰੇ ਨਾਲ ਨੇ ਤੇਰੇ ਸਾਹ, ਮੇਰੇ ਨਾਲ ਨੇ ਤੇਰੇ ਸਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।